ਨੇ ਬੜੀ ਗਲਤ ਕਰਿਆ ਜਦੋਂ ਐਵੇਂ ਚੂੜਿਆ ਵਾਲਾ ਨਾ ਕਰਿਆ ਜੀ ਕਰਾਂ ਹੀ ਲੜਕੀ ਨੂੰ ਅਭੀ ਅਬ ਸ਼ਬਦ ਬੋਲਾਂਗੇ ਤਾਂ ਲੋਕਾਂ ਨੇ ਤੁਹਾਨੂੰ ਕਹਿਣਾ ਯਾਰ ਇੱਕ ਵਾਰੀ ਲੜਕੀ ਸੀ ਵੀ ਇੰਦਾ ਕਿਉਂ ਬੋਲਿਆ ਪਰ ਲੜਕੀ ਦੇ ਬੋਲਣ ਸੁਣ ਕੇ ਤੁਹਾਨੂੰ ਇਹ ਲੱਗਦਾ ਵੀ ਜਿਹੜਾ ਮੈਂਟਲੀ ਅਫਸਰ ਲੱਗਦੀ ਹੈ ਉਹ ਜਾਣ ਬੁੱਝ ਕੇ ਜਿਹੜਾ ਇਹਨੇ ਸਾਡੇ ਸਮਾਜ ਨੂੰ ਜਿਹੜਾ ਨੀਜਾ ਦਿਖਾ ਲਿਆ ਤਾਂ ਇਸ ਨੂੰ ਵੀ ਸਿੱਖਿਆ ਦੇ ਸਕੀਏ ਵੀ ਇਸ ਦੀ ਸਮਾਜ ਨੂੰ ਅਤੇ ਉਹ ਜਿਹੜੇ ਸਮਾਜ ਦੇ ਪ੍ਰਤੀ ਬੋਲਣ ਦਾ ਨਤੀਜਾ ਜਿਹੜਾ ਹੈ ਉਹ ਕੀ ਸੱਟਾਂ ਨਿਕਲਦਾ ਨਾਮਵਾਦ ਇੱਕ ਲੜਕੀ ਨੇ ਜੋ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਇੱਕ ਵੀਡੀਓ ਵਾਇਲ ਹੋ ਰਹੀ ਹੈ ਜੋ ਤੁਹਾਨੂੰ ਮੋਝੀ ਆਪਣੇ ਚੈਨਲ 'ਆਹੀਂ ਵੀ ਦਿਖਾਵਾਂਗੇ ਵੀ ਜਿਹੜਾ ਇਹ ਲੜਕੀ ਬੋਲ ਰਹੀ ਹੈ ਕੱਲੀ ਆਈਆਂ ਨਾ ਕੋਈ ਚੁਆਇਸ ਦੇਣ ਵਾਲਾ ਵੀ ਨਹੀਂ ਹੈਗਾ ਬੰਦਾ ਨਾਲ ਕਿਹੜਾ ਲਵਨੈਕੀ ਦਾ ਇਹ ਬੋਲ ਲਾਹੀਆ ਬੋਲਾ ਸਿੱਧੂ ਸਿਦਾ ਤੋਂ ਮੈਨੂੰ ਇਹ ਵੀ ਬੜੀ ਗਲਤ ਲੱਗ ਰਿਹਾ ਜਦਾ ਐਵੇਂ ਚੋੜਿਆਂ ਵਾਲਾ ਨਾ ਕਰ ਰਿਹਾ ਇਸ ਵਿੱਚ ਕੀ ਕਹਿ ਰਹੀ ਹੈ ਵੀ ਜਿਹੜੇ ਨਾਈਕੀ ਦੇ ਬੂਟ ਮੈਂ ਕੱਲੀ ਆਈਆਂ ਕਿਸੇ ਦੁਕਾਨ ਦੇ ਉੱਪਰ ਤੇ ਮੈਂ ਬੂਟ ਪਸੰਦ ਕਰਨ ਵਾਲਾ ਤੇ ਮੈਨੂੰ ਸਮਝ ਆਉਂਦਾ ਵੀ ਨਾਈਕੀ ਦਾ ਲਮਾ ਜਾਂ ਇਹ ਲਮਾ ਤੇ ਜਿਹੜਾ ਨਾਈਕੀ ਦਾ ਤਾਂ ਮੈਨੂੰ ਠੀਕ ਲੱਗਦਾ ਜਿਹੜਾ ਨਾਲ ਦਾ ਬੂਟਾ ਮੈਨੂੰ ਇਦਾਂ ਲੱਗਦਾ ਜਿਦਾਂ ਇਹ ਜੂੜਿਆਂ ਦਾ ਜਿਹੜਾ ਬ੍ਰਾਂਡ ਹੋਵੇ ਜਾਂ ਉਹ ਜਿਹੜੇ ਕਾਸਟ ਨੂੰ ਜਿਹੜਾ ਇਹ ਟਾਰਗੇਟ ਕੀਤਾ ਕਿਉਂਕਿ ਇਸ ਤੋਂ ਪਹਿਲਾਂ ਬੀਜੇਪੀ ਦੇ ਸਨੀ ਜਾਖੜ ਨੇ ਵੀ ਜਦੋਂ ਕਾਂਗਰਸ ਦੇ ਟਾਈਮ ਵਾਲੇ ਬਿਆਨ ਦਿੱਤਾ ਸੀ ਸਰਦਾਰ ਚੰਨਜੀਤ ਚੰਨੀ ਸਾਹਿਬ ਦੇ ਜਦੋਂ ਸੀਐਮ ਮੁੱਖ ਮੰਤਰੀ ਲੱਗੇ ਉਹਨਾਂ ਨੇ ਵੀ ਇਹੀ ਸ਼ਬਦ ਬੋਲੇ ਸੀ ਵੀ ਜਿਹੜੇ ਇਹ ਲੋਕ ਆ ਸਮਾਜ ਆ ਇਹਨਾਂ ਨੂੰ ਪੈਰ ਦੀ ਜੁੱਤੀ ਦੇ ਬਰਾਬਰ ਰੱਖਣਾ ਚਾਹੀਦਾ ਜਿਦੋਂ ਜੁਤੀ ਸੈਦ ਦੇ ਉੱਪਰ ਆ ਜਾਂਦੀ ਹੈ ਤੇ ਤੁਹਾਨੂੰ ਨਤੀਜਾ ਦੇਖ ਹੀ ਲਿਆ ਵੀ ਜਿਹੜੇ ਕਾਂਗਰਸ ਦਾ ਹਾਰ ਦਾ ਜਿਹੜਾ ਠੀਕਰਾਂ ਹੁੰਦਾ ਆ ਉਹ ਸਰਦਾਰ ਚਰਨਜੀਤ ਚੰਨੀ ਸਾਹਿਬ ਦੇ ਸਿਰ ਮੰਡਿਆ ਗਿਆ ਤੇ ਇਸ ਨੇ ਵੀ ਉਹੀ ਗੱਲਾਂ ਦੁਹਾਈਆਂ ਵੀ ਜਿਹੜੇ ਸਮਾਜ ਦੀ ਕਾਸਟ ਨੂੰ ਜਿਹੜਾ ਇਹ ਤੂੜੇ کہہ ਰਹੀ ਆ ਵੀ ਜਿਹੜੇ ਬੂਟਾਂ ਦੇ ਨਾਲ ਸਹਾਇਤਾ ਕਰ ਰਹੀ ਆ ਕਾਸਟ ਨੂੰ ਵੀ ਪਤਾ ਨਹੀਂ ਜਿਹੜੇ ਮਾਰਸ਼ਲ ਕੋਮਾ ਜੜੀਆਂ ਹੈਗੀਆਂ ਜਿਸ ਨੇ ਕੁਰਬਾਨੀਆਂ ਜੜੀਆਂ ਇਤਿਹਾਸ ਵਿੱਚ ਦੇਖੋ ਸਾਡੇ ਇਤਿਹਾਸ ਵਿੱਚ ਜਿਹੜਾ ਸਮਾਜ ਦੇ ਬਰਤੀ ਜੜੀਆਂ ਕੁਰਬਾਨੀਆਂ ਜੜੀਆਂ ਦਿੱਤੀਆਂ ਪਰ ਉਹਨਾਂ ਨੂੰ ਜਾਣ ਕੇ ਟਾਰਗੇਟ ਕਰਨਾ ਦੋਸਤੋ ਇਹ ਨਿਯੁਲ ਭਾਵਨਾ ਕਰਨੀ ਇਹ ਲੜਕੀ ਨੂੰ ਲੱਭ ਕੇ ਸਾਨੂੰ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਇਹਦਾ ਆਤਾ ਪਤਾ ਜਿਹੜਾ ਦੱਸੇ ਜਾਵੇ ਤਾਂ ਜੋ ਉਹਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਰਹਿੰਦੀ ਹੈ ਉਸ ਦੇ ਨਾਲ ਲੋਕਾਂ ਨੂੰ ਕਿਹਾ ਜਾਵੇ ਵੀ ਇਸ ਲੜਕੀ ਦਾ ਜਿਹੜਾ ਆ ਜੋ ਆਪਣੇ ਸਮਾਜ ਨੂੰ ਨੀਜਾ ਦਿਖਾਉਣ ਦੀ ਕੋਸ਼ਿਸ਼ ਕਰਦੀ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਉੱਪਰ ਵੀ ਮੈਂ ਕਹਿੰਦਾ ਜਿਹੜਾ ਐਸਆਈਐਟ ਦੇ ਪਰਤਾ ਜਿਹੜਾ ਇਸ ਦੇ ਉੱਪਰ ਤੇ ਇਹਦੇ ਪਰਿਵਾਰ ਦੇ ਉੱਪਰ ਵੀ ਦੇਣਾ ਚਾਹੀਦਾ ਤਾਂ ਜੋ ਇਹ ਲੜਕੀ ਨੂੰ ਸਹੂਨਾ ਚਾਹੀਦਾ ਹੈ ਸਮਾਜ ਪ੍ਰਤੀ ਜਿਹੜੇ ਅਪਸ਼ਬਦ ਉਹਨਾਂ ਨੇ ਬੋਲਣੇ ਜਿਹੜੇ ਨਹੀਂ ਚਾਹੀਦੇ ਬਾਰੇ ਵੀਡੀਓ ਦੇਖ ਕੇ ਸਾਰਿਆਂ ਦੇ ਮੀਡੀਆ ਵਿੱਚ ਆਈ ਹੋਣੀ ਹੈ ਇਹਨਾਂ ਦੇ ਪਰਿਵਾਰ ਨੂੰ ਪਤਾ ਹੋਣਾ ਪਰ ਕਿਸੇ ਨੇ ਇਹਨਾਂ ਦੇ ਮਤਲਬ ਇਹ ਨਹੀਂ ਸਮਝਾਇਆ ਵੀ ਲੜਕੀ ਨੇ ਇਸ ਤਰ੍ਹਾਂ ਵੀ ਜੇਕਰ ਅਸੀਂ ਲੜਕੀ ਨੂੰ ਅਪ ਸ਼ਬਦ ਬੋਲਾਂਗੇ ਤਾਂ ਲੋਕਾਂ ਨੇ ਤੁਹਾਨੂੰ ਕਹਿਣਾ ਯਾਰ ਇੱਕ ਵਾਰੀ ਲੜਕੀ ਸੀ ਵੀ ਇਦਾਂ ਕਿਉਂ ਬੋਲਿਆ ਪਰ ਲੜਕੀ ਦੇ ਵਰਡਿੰਗ ਸੁਣ ਕੇ ਤੁਹਾਨੂੰ ਇਹ ਲੱਗਦਾ ਵੀ ਜਿਹੜਾ ਮੈਂਟਲੀ ਅਫਸਰ ਲੱਦੀ ਆ ਸੋ ਜਾਣ ਬੁੱਝ ਕੇ ਜਿਹੜਾ ਇਹਨੇ ਸਾਡੇ ਸਮਾਜ ਨੂੰ ਜਿਹੜਾ ਨੀਚਾ ਦਿਖਾ ਲਿਆ ਜਿਹੜੀ ਆ ਰਵੀ ਦਾ ਵਾਲਮੀਕ ਸਮਾਜ ਦੀ ਜਿਹੜੀ ਆ ਸ਼ਬਦ ਨੂੰ ਜਿਹੜਾ ਨੀਚਾ ਦਿਖਾ ਲਿਆ ਸੋ ਤੁਰੰਤ ਅਸੀਂ ਜੋਨੇ ਆ ਵੀਰੇ ਉੱਪਰ ਐਕਸ਼ਨ ਲੈ ਕੇ ਜਿਹੜਾ ਇਹਨੂੰ ਜੇ ਗ੍ਰਫਤਾਰੀ ਹੋਣੀ ਚਾਹੀਦੀ ਹੈ ਤਾਂ ਜਿਹੜੇ ਪਰਿਵਾਰ ਦੇ ਉੱਪਰ ਵੀ ਜਿਹੜਾ ਆ ਸਖਤ ਐਕਸ਼ਨ ਜਰੂਰ ਚਾਹੀਦਾ ਹੈ ਸੋ ਸਾਰਿਆਂ ਬੇਨਤੀ ਕਰਦੇ ਆਂ ਵੀ ਜਲਦੀ ਇਹਦਾ ਪਤਾ ਕਰਕੇ ਜਿਹੜਾ ਸੋਸ਼ਲ ਮੀਡੀਆ ਦੱਸਿਆ ਜਾਵੇ ਤਾਂ ਜੋ ਜਿਹੜਾ ਉਸ ਜ਼ਿਲ੍ਹੇ ਦੇ ਵਿੱਚ ਜਾ ਕੇ ਸ਼ਕਤੀ ਬਦਲ ਕੇ ਇਹਦਾ ਜਿਹੜਾ ਰੋਸ ਪ੍ਰਦਰਸ਼ਨ ਕਰਕੇ ਜਿਹੜਾ ਇਸ ਨੂੰ ਵੀ ਸਿੱਖਿਆ ਦੇ ਸਕੀਏ ਵੀ ਇਸ ਦੀ ਸਮਾਜ ਨੂੰ ਅਤੇ ਉਸ ਸਮਾਜ ਦੇ ਪ੍ਰਤੀ ਬੋਲਣ ਦਾ ਨਤੀਜਾ ਜਿਹੜਾ ਹੈ ਉਹ ਕੀ ਸਿੱਟਾ ਨਿਕਲਦਾ ਸਾਰਿਆਂ ਨੂੰ ਇੰਨੀ ਬੇਇੱਜ਼ਤੀ ਕਰਦਾ ਜੈ ਗੁਰਦੇਵ ਤੁਹਾਨੂੰ ਗੁਰਦੇਵ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਬਾਲ Chandar Consultants Limited Building Maintenance Handyman under Chatrade Platform is now available on your local London area. He has more than five years experience in same line. He used to work with reputed companies, agencies as well local builders with brothers. His professional by plumbing, electrician, masonry, carpentering. For more information please contact him at under Check Trade platform slash 921760 Chander Consultants Limited call him on this number 07940795686 ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ